ਵੀਰੋ, ਅੱਜ ਰਾਤ ਨੂੰ ਗੁਜਰਾਤ ਜਾਊਂਗਾ, ਇਸ ਤੋਂ ਬਾਅਦ ਸਿੱਧਾ ਚੰਡੀਗੜ੍ਹ ਏਅਰਪੋਰਟ ਜਾਊਂਗਾ, ਅਹਿਮਦਾਬਾਦ ਪਹੁੰਚੂਗਾ। ਕੱਲ ਨੂੰ ਤੁਹਾਡਾ ਸੁਨੇਹਾ ਗੁਜਰਾਤ ਦੇ ਲੋਕਾਂ ਕੋਲੇ ਪਹੁੰਚੂਗਾ ਤੇ ਗੁਜਰਾਤ ਵਾਲਿਆਂ ਦਾ ਸੁਨੇਹਾ ਲੈ ਕੇ ਫਿਰ ਤੁਹਾਡੇ ਕੋਲੇ ਆਉਂਗਾ। ਜਿੱਥੇ ਕਹੋਗੇ ਉੱਥੇ ਜਾਵਾਂਗੇ, ਜਿੱਥੇ ਕਹੋਗੇ, ਬੁਲਾਓਗੇ, ਉੱਥੇ ਆਵਾਂਗੇ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਵੀਰੋ, हुकूमत वो करते हैं, हुकूमत, ये मोदी जी ਸੁਣ ਲੈਣ, हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਆਓ ਇਕੱਠੇ ਹੋਕੇ ਝਾੜੂ ਵਾਲਾ ਬਟਨ ਦੱਬੀਏ। ਬਸ ਤੁਹਾਨੂੰ ਅਗਲੇ ਹਫਤੇ ਅਗਲੇ ਹਫਤੇ ਤੁਹਾਨੂੰ ਪਤਾ ਲੱਗ ਜੂਗਾ ਕਿ ਝਾੜੂ ਵਾਲਾ ਬਟਨ ਕਿੰਨਵੇਂ ਨੰਬਰ ਤੇ ਹੈ ਤੇ ਝਾੜੂ ਨੇ ਸਫਾਈ ਕਰਨੀ ਹੈ। ਪੱਤਰਕਾਰਾਂ ਨੇ ਮੈਨੂੰ ਪੁੱਛਿਆ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਪੰਜਾਬ ਤੇ ਦਿੱਲੀ ਦੇ ਵਿੱਚ ਇਹ ਬੀਜੇਪੀ ਦੀ ਹਨੇਰੀ ਕਿਵੇਂ ਰੋਕ ਲਈ? ਮੈਂ ਕਿਹਾ ਜੀ, ਇਹ ਤਾਂ ਕੋਈ ਖਾਸ ਗੱਲ ਨਹੀਂ। ਕਹਿੰਦੇ ਕਿਵੇਂ? ਮੈਂ ਕਿਹਾ ਜੀ, ਬੀਜੇਪੀ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਦਾ ਫੁੱਲ। ਮੈਂ ਕਿਹਾ ਜੀ, ਸਾਡਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਝਾੜੂ। ਮੈਂ ਕਿਹਾ ਕਮਲ ਦਾ ਫੁੱਲ ਕਿੱਥੇ ਉੱਗਦਾ ਹੁੰਦਾ ਹੈ? ਉਹ ਕਹਿੰਦੇ ਚਿੱਕੜ 'ਚ। ਮੈਂ ਕਿਹਾ ਝਾੜੂ ਕੀ ਕਰਦਾ ਹੁੰਦਾ ਹੈ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਅਸੀਂ ਦਿੱਲੀ ਤੇ ਪੰਜਾਬ 'ਚ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ, ਕਮਲ ਉੱਗੇ ਹੀ ਨਹੀਂ, ਉੱਗੇ ਹੀ ਨਹੀਂ। ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰ ਤੁਸੀਂ ਬਣੋਗੇ ਹੀਰੋ।